ਕਾਰਨ ਕੀ ਸੀ ਬਾਕੀ ਜਿਹੜੇ ਕਿ ਕੁਝ ਧੜਾ ਹੋ ਚੁੱਕਾ, ਜਿਹਨੂੰ ਕਿ ਤੁਸੀਂ ਅਸਤੀਫਾ ਮੰਗ ਰਹੇ ਹੋ ਤੇ ਦੂਜੇ ਪਾਸੇ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦੇਣਗੇ?
ਦੇਖੋ, ਅਸੀਂ ਬਾਗੀ ਨਹੀਂ। ਇੱਕ ਤਾਂ ਪਹਿਲਾਂ ਲਫ਼ਜ਼ ਆਪਦਾ ਸਹੀ ਕਰੋ। ਅਸੀਂ ਅਕਾਲੀ ਦਲ ਤੋਂ ਥੋੜ੍ਹੇ ਬਾਗੀ ਹਾਂ। ਅਸੀਂ ਤਾਂ ਅਕਾਲੀ ਦਲ ਜਿਹੜਾ ਅਰਸ਼ ਤੋਂ ਫ਼ਰਸ਼ ਤੇ ਆ ਗਿਆ, ਉਸ ਅਕਾਲੀ ਦਲ ਦੀ ਰਿਵਾਈਵਲ ਵਾਸਤੇ ਹਮਲਾ ਮਾਰਨ ਲੱਗੇ ਆ। ਚਾਰ ਵਾਰ ਅਕਾਲੀ ਦਲ ਦੀ ਹਾਰ ਹੋ ਚੁੱਕੀ ਹੈ, ਵਾਰ-ਵਾਰ ਹਾਰ, ਵਾਰ-ਵਾਰ, ਔਰ ਨਮੋਸ਼ੀ ਦਾ ਸਾਹਮਣਾ ਅਕਾਲੀ ਦਲ ਨੂੰ ਕਰਨਾ ਪੈ ਰਿਹਾ ਹੈ। ਅਸੀਂ ਉਸ ਨਮੋਸ਼ੀ ਦੇ ਆਲਮ ਚੋਂ ਕੱਢਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਆ ਹਿੰਮਤ ਕਰ ਰਹੇ ਆ। ਜਿਹੜਾ ਅਕਾਲੀ ਦਲ ਹਾਸ਼ੀਏ 'ਤੇ ਚਲਾ ਗਿਆ, ਆਕਸੀਜਨ ਤੇ ਚਲਾ ਗਿਆ, ਉਹਨੂੰ ਸਿਹਤਮੰਦ ਕਰਨ ਵਾਸਤੇ ਜੇ ਕੋਈ ਚਾਰ ਬੰਦੇ, 10 ਬੰਦੇ ਉਹਦੇ ਲਈ ਜ਼ੋਰ ਲਾਉਂਦੇ ਆ, ਉਹਨੂੰ ਬਾਗੀ ਨਾ ਕਿਹਾ ਕਰੋ।
ਕਿਹਾ ਜਾ ਰਿਹਾ ਕਿ ਪਿੱਛੇ ਤਾਰਾਂ ਬੀਜੇਪੀ ਨਾਲ ਜੁੜੀਆਂ ਹੋਈਆਂ ਤੁਹਾਡੀਆਂ, ਦੂਜਾ ਧੜਾ ਕਹਿ ਰਿਹਾ।
ਮੇਰੀ ਬੇਨਤੀ ਆ ਵੀ ਉਹਨੂੰ ਬਾਗੀ ਨਾ ਕਿਹਾ ਕਰੋ, ਉਹਨੂੰ ਪੰਥਕ ਹਿਤੈਸ਼ੀ ਕਿਹਾ ਕਰੋ। ਦੂਜੀ ਗੱਲ ਆ ਵੀ ਜਿਹੜਾ 40 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਪੀਂਘਾਂ ਝੂਟਦੇ ਰਹੇ, ਉਹ ਸਾਨੂੰ ਕਹਿਣ। ਵੇਖੋ ਨਾ, ਇੱਕ ਬੰਦੇ 40 ਸਾਲ ਤੋਂ ਭਾਰਤੀ ਜਨਤਾ ਪਾਰਟੀ ਨਾਲ 9 ਮਾਹ ਦਾ ਰਿਸ਼ਤਾ, ਉਹ ਸਾਨੂੰ ਕਹਿਣ ਵੀ ਅਸੀਂ ਮਤਲਬ ਇਹੋ ਜਿਹੀ ਗੱਲ ਕਰ ਰਹੇ, ਇਹ ਗੱਲ 100% ਗਲਤ ਆ। ਇਹ
ਜਿੰਨੇ ਜਿੰਨੇ ਵੀ ਕਹਿੰਦੇ ਜਲੰਧਰ 'ਚ ਇਕੱਠੇ ਹੋਏ ਆ, ਇੱਥੋਂ ਤੱਕ ਕਿ ਅੱਜ ਇੱਕ ਮੀਟਿੰਗ ਹੋਈ ਆ, ਕੱਲ੍ਹ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਵਿੱਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਵੀ ਕਹਿੰਦੇ ਆ ਕਿ ਸ਼ਾਇਦ ਕੁਝ ਖਾਕੀ ਨਿੱਕਰਾਂ ਵਾਲੇ ਵੀ ਉੱਥੇ ਆਣ ਕੇ ਬੈਠੇ ਸੀ।
ਵੇਖੋ, ਜਿਹੜੀ ਉਹ ਚੰਨੀ ਕਹਿੰਦੇ ਆ ਨਾ, ਚੰਨੀ ਨੂੰ ਕਹੋ ਤੁਹਾਡੀ ਪਾਰਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਹੈ, ਤੁਸੀਂ ਸਾਨੂੰ ਸਲਾਹ ਨਹੀਂ ਦੇ ਸਕਦੇ। ਤੁਸੀਂ ਉਹ ਸਲਾਹ ਦਿਓ ਜਿਹੜੇ ਤੁਹਾਡਾ ਘੁਟਾਲਾ ਤੁਹਾਡੇ ਭਤੀਜੇ ਕੇ ਭਾਣਜੇ ਨੇ ਕੀਤਾ ਹੈ ਨਾ, ਉਹਦੇ ਤੇ ਚਿੰਤਨ ਕਰੋ। ਤੇਰੇ ਕੋਲ 3 ਮਹੀਨੇ ਇਹਨਾਂ ਕੋਲ ਰਾਜ ਆਇਆ ਸੀ ਤੇ ਇਹ ਸਾਰੇ ਜੀ ਲੁੱਟਣ ਤੇ ਲੱਗ ਗਏ ਸੀ ਪੰਜਾਬ ਨੂੰ, ਤੇ ਤੁਸੀਂ ਉਹਦੀ ਚਿੰਤਾ ਕਰੋ। ਤੁਸੀਂ ਸਾਡੀ ਅਕਾਲੀ ਦਲ ਦੀ ਚਿੰਤਾ ਕਿਉਂ ਕਰਦੇ ਹੋ? ਤੁਸੀਂ ਇਹ ਕਿਉਂ ਕਹਿੰਦੇ ਹੋ ਤੁਸੀਂ ਨਿੱਕਰ ਵਾਲਾ ਬੰਦਾ ਬੈਠਾ ਸੀ? ਤੁਹਾਡੇ ਥੱਲੇ ਕੀ ਆ? ਤੁਸੀਂ ਕਦੇ ਵੇਖਿਆ? ਤੁਸੀਂ ਕਛਹਿਰੇ ਪਏ ਆ ਜਿਹੜੇ ਦੂਜਿਆਂ ਨੂੰ ਨਿੱਕਰ ਵਾਲਾ? ਤੁਸੀਂ ਅੰਮ੍ਰਿਤਧਾਰੀ ਜੇ, ਤੁਸੀਂ ਤਾਂ ਦਾੜ੍ਹੀ ਵੀ ਕੱਟਦੇ ਜੇ। ਤੁਸੀਂ ਸਾਨੂੰ ਕੌਣ ਹੁੰਦੇ ਹੋ ਕਹਿਣ ਵਾਲੇ ਆਪਣਾ ਵੀ ਇਹ ਅਸੀਂ ਮਤਲਬ ਸਾਡੇ ਨਾਲ ਭਾਰਤੀ ਜਨਤਾ
ਵੋਟਾਂ ਲੈਣ ਦੀ ਖਾਤਰ ਤੰਜ ਕੱਸੇ ਜਾ ਰਹੇ, ਕੀ ਲੱਗਦਾ ਤੁਹਾਨੂੰ?
ਵੇਖੋ, ਨਿੱਕੇ ਦੇ ਵੱਲੋਂ?
ਉਹਨਾਂ ਵੱਲੋਂ, ਜੇ ਆਪਾਂ ਚਰਨਜੀਤ ਸਿੰਘ ਚੰਨੀ ਦੀ ਗੱਲ।
ਉਹ ਵੋਟਾਂ ਲੈਣ, ਹਰ ਇੱਕ ਪਾਰਟੀ ਨੂੰ ਹੱਕ ਹੈ, ਪਰ ਜੇ ਉਹ ਨਿੱਜੀ ਤੌਰ ਤੇ ਅਕਾਲੀ ਦਲ ਦੇ ਖਿਲਾਫ ਬੋਲਣਗੇ ਤੇ ਉਹ ਜ਼ਬਾਨ ਸੰਭਾਲ ਕੇ ਬੋਲਣ, ਉਹ ਜ਼ਿੰਮੇਵਾਰ ਬੰਦੇ ਆ। ਸਾਨੂੰ ਫਿਰ ਕੋਈ ਹੋਰ ਗੱਲ ਜਿਹੜੀ ਉਹ ਕਰਨੀ ਪਊਗੀ, ਕਿਉਂਕਿ ਸਾਡਾ ਇੱਕ ਸਟੇਟਸ ਆ, ਅਸੀਂ ਸਟੇਟਸ ਵਾਲੇ ਬੰਦੇ, ਗਲਤ ਗੱਲ ਨਹੀਂ ਮੈਂ ਕਦੀ ਕਰਦਾ।
ਇੱਕ ਪੰਜਾਬ ਬਚਾਓ ਯਾਤਰਾ ਚੱਲੀ ਸੀ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਤੁਸੀਂ ਕਹਿ ਰਹੇ ਹੋ ਅਕਾਲੀ ਦਲ ਬਚਾਉਣ ਦੀ ਗੱਲ ਸਟਾਰਟ ਕਰ ਦਿੱਤੀ ਹੈ।
ਉਹ ਅਸਲ 'ਚ ਅਕਾਲੀ ਦਲ ਤੋਂ ਹੋਈਆਂ ਨੇ ਗਲਤੀਆਂ। ਆਪਾਂ ਜਿਹੜਾ ਮੁੱਢ ਸੀ ਨਾ, ਰੂਟ ਸੀ, ਉਹ ਤੇ ਇਹ ਸੀ ਵੀ ਅਸੀਂ ਮਤਲਬ ਜਿਹੜੀਆਂ ਸਾਡੇ ਅਕਾਲੀ ਦਲ ਤੋਂ ਜਿਹੜੀਆਂ ਰਾਜ ਦੇ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਸੀ ਜਾਂ ਵੱਡੇ ਬਾਦਲ ਸਾਹਿਬ ਸੀ, ਉਹਨਾਂ ਤੋਂ ਚਾਰ ਪੰਜ ਮੇਜਰ ਗਲਤੀਆਂ ਹੋ ਗਈਆਂ। ਔਰ ਉਹਨਾਂ ਗਲਤੀਆਂ ਵਾਸਤੇ ਜਦੋਂ ਮੇਰੇ ਘਰ ਅੱਜ ਤੋਂ 4-5 ਸਾਲ ਪਹਿਲਾਂ ਗਏ ਸੀ ਤਾਂ ਉੱਥੇ ਗੱਲ ਫਾਈਨਲ ਹੋ ਗਈ ਸੀ। ਮੈਂ ਸੀ, ਮੇਰਾ ਬੇਟਾ ਕੰਵਰ ਚੜ੍ਹਤ ਸਿੰਘ, ਮੇਰੇ ਘਰ ਦੇ ਸੀ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਸੀ। ਇਹ ਗੱਲ ਤੈਅ ਹੋ ਗਈ ਸੀ ਵੀ ਆਪਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ ਕਿ ਅਸੀਂ ਹੋਵਾਂਗੇ। ਲੇਕਿਨ ਉੱਥੇ ਇੱਕ ਐਸੀ ਲੋਕ, ਇੱਕ ਐਸੇ ਮਤਲਬ ਝੋਲੀ ਚੁੱਕ ਲੋਕ ਜਿਹੜੇ ਗਲਤ ਸਲਾਹੀਂ ਦਿੰਦੇ ਆ, ਉਹਨਾਂ ਫੇਰ ਮੁਕਰਾਤਾ। ਔਰ ਉਹਦਾ ਮੁਕਰਨ ਕਰਕੇ ਕੀ ਹੋਇਆ ਵੀ ਫਿਰ ਵਾਰ-ਵਾਰ ਫੇਰ ਹਾਰ ਹੁੰਦੀ ਰਹੀ, ਫੇਰ ਹਾਰ ਹੁੰਦੀ ਰਹੀ, ਫੇਰ ਹਾਰ ਹੁੰਦੀ ਰਹੀ। ਅੱਜ ਜਿਹੜੇ ਚਿੰਤਾ ਦਾ ਵਿਸ਼ਾ ਇਹ ਆ ਵੀ ਅਕਾਲੀ ਦਲ ਤਾਂ ਥੱਲੇ ਆ ਗਿਆ ਹੁਣ। ਅਕਾਲੀ ਦਲ ਦੀ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ 10 ਸੀਟਾਂ ਤੋਂ। ਅਸੀਂ ਤਾਂ ਅਕਾਲੀ ਦਲ ਦੀ ਰਿਵਾਈਵਲ ਵਾਸਤੇ ਜ਼ੋਰ ਲਾ ਰਹੇ ਹਾਂ।